ਸਲਾਮ ਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਕੰਗਣਾ ਰਣਾਵਤ ਨੂੰ ਪੰਜਾਬ ਦੇ ਉੱਤੇ ਟਿੱਪਣੀ ਕਰਨਾ ਮਹਿੰਗਾ ਪੈ ਗਿਆ ਹਾਈ ਕੋਰਟ ਵੱਲੋਂ ਵੱਡਾ ਹੁਕਮ ਆ ਗਿਆ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਇਸ ਟਾਈਮ ਜੇਲ੍ਹ ਦੇ ਵਿੱਚ ਬੰਦ ਹੈਗੇ ਇੱਕ ਨਿੱਜੀ ਟੀਵੀ ਨੇ ਜ਼ਾਤੀ ਤੌਰ ਤੇ ਸਰਵੇ ਕੀਤਾ ਲੋਕਾਂ ਦੀ رائے ਜਾਣੀ ਕਿ ਲੋਕ ਚਾਹੁੰਦੇ ਕੀ ਹੈ ਮੁਕੰਮਲ ਜਾਣਕਾਰੀ ਅੱਛੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਪੰਜਾਬ ਦੇ ਲੋਕਾਂ ਦੀ ਮੰਗ ਸੀ ਕਿ ਵਿਕਰਮ ਸਿੰਘ ਮਜੀਠੀਆ ਦੇਬਰੂਗੜ ਦੇ ਵਿੱਚ ਸ਼ਿਫਟ ਹੋਣਾ ਚਾਹੀਦਾ ਇਹ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਸਰਕਾਰ ਨੂੰ ਕਿਹਾ ਤਾਂ ਹੁਣ ਅੱਜ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜੀ ਖਬਰ ਦੇਖਣ ਜਾ ਰਹੇ ਹਾਂ ਹੈਰਾਨ ਕਰ ਦੇਵੇਨ ਵਾਲੀ ਹੈ ਔਰ ਦੂਜੇ ਪਾਸੇ ਕੰਗਣਾ ਰਣੌਤ ਜਿਹੜੀ ਕਿ ਕਿਸਾਨੀ ਅੰਦੋਲਨ ਦੇ ਸਮੇਂ ਪੰਜਾਬ ਦੀਆਂ ਕੁਝ ਮਾਵਾਂ ਤੇ ਭੈਣਾਂ ਨੂੰ ਜਿਹੜੀ ਟਿੱਪਣੀ ਕੀਤੀ ਸੀ ਹਾਈ ਕੋਰਟ ਬਣੀ ਉਹ ਇੱਕ ਬਹੁਤ ਵੱਡਾ ਝਟਕਾ ਕੰਗਣਾ ਰਣੌਤ ਨੂੰ ਵੀ ਮਿਲ ਗਿਆ ਯਾਨੀ ਕੰਗਣਾ ਰਣੌਤ ਨੂੰ ਜੇਲ੍ਹ ਹੋ ਸਕਦੀ ਹੈ ਪੰਜਾਬ ਦੇ ਉੱਤੇ ਟਿੱਪਣੀ ਕਰਨ ਵਾਲੀ ਕੰਗਣਾ ਵੀ ਕਸੁੱਤੀ ਫਸ ਗਈ ਆ ਤੇ ਜਿਹੜਾ ਸਭ ਤੋਂ ਵੱਡਾ ਕੇਸ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦਾ ਉਹਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਇੱਕ ਰਿਪੋਰਟ ਤਿਆਰ ਕੀਤੀ ਸੀ ਇੱਕ ਨਿਊ ਚੈਨਲ ਨੇ ਉਹਨਾਂ ਨੇ ਇੱਕ ਸਰਵੇ ਦੀ ਤਰ੍ਹਾਂ ਪੰਜਾਬ ਦੇ ਲੋਕਾਂ ਤੋਂ ਪੁੱਛਿਆ ਕਿ ਵਿਕਰਮ ਸਿੰਘ ਮਜੀਠੀਆ ਦੇ ਲੋਕ ਪੱਖ ਵਿੱਚ ਨੇ ਜਾਂ ਵਿਰੋਧ ਨੇ ਤਾਂ ਉਸ ਨਿਊ ਚੈਨਲ ਨੇ ਇੱਕ ਸਰਵੇ ਕੀਤਾ ਪਰ ਉਹਦੇ ਵਿੱਚ ਕੀ ਪਾਇਆ ਗਿਆ ਪੰਜਾਬ ਦੇ 90% ਲੋਕ ਵਿਕਰਮ ਸਿੰਘ ਮਜੀਠੀਆ ਨੂੰ ਇਹੀ ਕਹਿ ਰਹੇ ਸੀ ਕਿ ਭਈ ਪੰਜਾਬ ਦੀ ਸਰਕਾਰ ਇਹਨੂੰ ਡਿਬਰੂਗੜ ਦੇ ਵਿੱਚ ਸ਼ਿਫਟ ਕਰੇ ਜਾਂ ਫਿਰ ਕਹਿੰਦੇ ਇਹਨੂੰ ਫਾਂਸੀ ਲਾ ਦੇਵੇ ਪੰਜਾਬ ਦੇ ਲੋਕਾਂ ਦੀ ਮੰਗ ਬੜੀ ਕੜੀ ਸੀ ਪਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਉਹ ਕਹਿੰਦੇ ਜੀ ਅਸੀਂ ਵਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰੀਂ ਚੱਕਿਆ ਤੇ ਅਸੀਂ ਇਹਨੂੰ ਛੱਡ ਦੇ ਤਾਂ ਨਹੀਂ ਹੈਗੇ ਪਰ ਦੂਜੇ ਪਾਸੇ ਇਹਨਾਂ ਦੇ ਵਕੀਲ ਨੇ ਆਰਸ਼ਦੀਪ ਕਲੇਰ ਜਿਹੜੇ ਅਕਸਰ ਤੁਸੀਂ ਵੇਖਿਆ ਵੀ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਨਵੇਂ ਤੋਂ ਨਵੇਂ ਯਾਨੀ ਕਿ ਖੁਲਾਸਾ ਕਰ ਦਿੰਦੇ ਨੇ ਔਰ ਆਪਣੇ ਦਾਅਵੇ ਕਰ ਦਿੰਦੇ ਨੇ ਕਹਿੰਦੇ ਜੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਪਰ ਕਿਤੇ ਨਾ ਕਿਤੇ ਜਿਹੜਾ ਸੁਖਵੀਰ ਸਿੰਘ ਬਾਦਲ ਉਹਨੇ ਵੀ ਏਡੀ ਚੋਟੀ ਦਾ ਜੋਰ ਲਾਇਆ ਹੋਇਆ ਸੀ ਕਿ ਵਿਕਰਮ ਮਜੀਠੀਏ ਨੂੰ ਕਢਵਾ ਲਈਏ ਤੇ ਜਿਹੜੀ ਭਗਵੰਤ ਮਾਨ ਸਰਕਾਰ ਐਨੂੰ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਨਖਿੱਧਾ ਤਿੰਨ ਕੰਮਾਂ ਸਾਬਤ ਕਰ ਦਈਏ ਪਰ ਭਾਈ ਇਹ ਪੰਜਾਬ ਦੀ ਆਵਾਜ਼ ਸੀ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਚੱਲੀ ਸੀ ਪਹਿਲਾਂ ਦੇਖੋ ਜਦੋਂ ਵਿਕਰਮ ਸਿੰਘ ਮਜੀਠੀਆ ਨਹੀਂ ਫੜਿਆ ਸੀ ਪੰਜਾਬ ਦੇ ਲੋਕ ਵਿਰੋਧੀ ਧਿਰਾਂ ਯਾਨੀ ਜਿਹੜੇ ਕੇ ਕਾਂਗਰਸ ਦੇ ਕੁਝ ਨੇਤਾ ਸੀ ਜਿਵੇਂ ਕੇ ਚਰਨਜੀਤ ਸਿੰਘ ਚੰਨੀ ਸੁਖਪਾਲ ਸਿੰਘ ਖਹਿਰਾ ਬਹੁਤ ਸਾਰੇ तमाम ਹੋਰ ਲੀਡਰ ਸੀ ਜਿਨ੍ਹਾਂ ਦਾ ਇੱਕੋ ਹੀ ਗੱਲ ਕਹਿਣਾ ਸੀ ਕਿ ਭਾਈ ਪੰਜਾਬ ਦੀ ਸਰਕਾਰ ਛੋਟੇ ਮੋਟੇ ਤਸਕਰਾਂ ਦੇ ਘਟ ਆ ਰਹੀ ਹੈ ਵੱਡੇ ਮગર ਮੱਛਾਂ ਨੂੰ ਨਹੀਂ ਫੜਦੀ ਤਾਂ ਜਦੋਂ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਪਾ ਲਿਆ ਬਾਦਲਾ ਦੇ ਨਾਲ ਸਿੱਧੀ ਟੱਕਰ ਲੈ ਲਈ ਆ ਤਾਂ ਫੇਰ ਉਹੀ ਲੀਡਰ ਪੰਜਾਬ ਦੇ ਵਿੱਚੋਂ ਕਈ ਸਾਰੇ ਹੋਰ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਂਦੇ ਨੇ ਪਰ ਇੱਕ ਮੰਗ ਧਰੀ ਪੰਜਾਬ ਦੇ ਲੋਕਾਂ ਨੇ ਕਹਿੰਦੇ ਭਾਈ ਜੱਤਾ ਇਹਨੂੰ ਡੇਬਰੂ ਘਰ ਦੇ ਵਿੱਚ ਸ਼ਿਫਟ ਕਰ ਦਿਓ ਤੇ ਜਾਂ ਫੇਰ ਕਹਿੰਦੇ ਇਹਨੂੰ ਫਾਂਸੀ ਦੇ ਦਿਓ ਪੰਜਾਬ ਦੀ ਨੌਜਵਾਨੀ ਦਾ ਇਹਨਾਂ ਮਜੀਠੀਆ ਤੇ ਇਹਨਾਂ ਬਾਦਲਾ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਕਾਹਨ ਕੀਤਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਪਰ ਅੱਜ ਜਿਹੜੀ ਖਬਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਵਿਕਰਮ ਸਿੰਘ ਮਜੀਠੀਆ ਤੇ ਹੈਰਾਨ ਕਰ ਦੇਣ ਵਾਲੀ ਹੈ ਪਹਿਲੀ ਖਬਰ ਕੰਗਣਾ ਰਣੌਤ ਨੂੰ ਹਾਈ ਕੋਰਟ ਵੱਲੋਂ ਝਟਕਾ ਮਿਲਿਆ ਉਹਨਾਂ ਮਾਤਾ ਨੂੰ ਲੈ ਕੇ ਜਿਨ੍ਹਾਂ ਨੂੰ ਉਹਨੇ ਕਿਹਾ ਸੀ 100-100 ਰੁਪਿਆ ਲੈ ਕੇ ਘਰਨੇ ਦੇ ਵਿੱਚ ਜਾਂਦੀਆਂ ਨੇ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਦੀ ਜਿਹੜੀ ਕਿ ਅਪਡੇਟ ਹੈ ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ ਸੁਣੋ ਬਾਲੀਵੁੱਡ ਅਦਾਕਾਰਾਂ ਤੇ ਮੰਡੀ ਤੋਂ ਲੋਕ ਸਭਾ ਮੈਂਬਰ ਕਰਕੇ ਰਣੋਤ ਨੂੰ ਹਾਈ ਕੋਰਟ ਤੋਂ ਵੱਡਾ ਚੱਕਾ ਮਿਲਿਆ ਦਾਸਤੇ ਇਹ ਕਿ ਹਾਈ ਕੋਰਟ ਨੇ ਕੰਗਨ ਰਣੋਤ ਵੱਲੋਂ ਮਨਹਾਨੀ ਕੇਸ ਨੂੰ ਰੱਦ ਕਰਨ ਦੀ ਮੰਗ ਨੂੰ ਇਨਕਾਰ ਕਰ ਦਿੱਤਾ ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਨੂੰ ਨਹੀਂ ਰੱਦ ਕਰਾਂਗੇ ਦਾਸਤੇ ਇਹ ਕਿ ਕਿਸਾਨ ਅੰਦੋਲਨ ਦੇ ਦੌਰਾਨ ਕੰਗਨ ਰਣੋਤ ਵੱਲੋਂ ਕਈ ਟਿੱਪਣੀਆਂ ਕੀਤੀਆਂ ਦੁਰਾਨ ਕੰਗਿਆ ਰਣੌਤ ਨੇ ਇੱਕ ਔਰਤ ਦੀ ਫੋਟੋ ਸੋਸ਼ਲ ਮੀਡੀਆ ਤੇ ਉਤੇ ਪੋਸਟ ਕਰਕੇ ਲਿਖਿਆ ਸੀ ਕਿ ਇਹਨਾਂ ਔਰਤਾਂ ਨੂੰ ਪੈਸੇ ਦੇ ਕੇ ਕਿਸਾਨ ਅੰਦੋਲਨ ਚ ਲਿਆਦਾ ਹੈ ਜਿਸ ਤੋਂ ਬਾਅਦ ਪਠਿੰਡੇ ਦੀ ਰਹਿਣ ਵਾਲੀ ਮਹਿੰਦਰ ਕੌਰ ਨੇ 2021 ਚ ਕੰਗਿਆ ਰਣੌਤ ਦੇ ਖਿਲਾਫ ਮਾਨ ਹਾਨੀ ਦੀ ਸ਼ਿਕਾਇਤ ਦਾਜ ਕਰਵਾਈ ਸੀ ਤੇ ਇਸੇ ਸ਼ਿਕਾਇਤ ਨੂੰ ਹੁਣ ਰੱਦ ਕਰਨ ਦੀ ਮੰਗ ਜਿਹੜੀ ਕੰਗਿਆ ਰਣੌਤ ਵੱਲੋਂ ਕੀਤੀ ਗਈ ਸੀ ਪਰ ਇਸ ਮੰਗ ਨੂੰ ਹਾਈ ਕੋਰਟ ਨੇ ਨਹੀਂ ਮੰਨਿਆ ਹਾਈ ਕੋਰਟ ਨੇ ਮਾਨ ਹਾਨੀ ਕੇਸ ਜੋ ਕੰਗਿਆ ਰਣੌਤ ਦੇ ਖਿਲਾਫ ਦਰਜ ਕੀਤਾ ਗਿਆ ਉਸ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਪੰਜਾਬ ਵਾਲੇ ਸੁਣੋ ਤੁਸੀਂ ਕਹਾਵਤ ਤੁਹਾਨੂੰ ਵੀ ਯਾਦ ਹੋਣੀ ਬਾਬੇ ਨਾਨਕ ਦੀ ਹੈ ਉਹ ਕਹਿੰਦਾ ਦੇਖੀ ਚਨ ਮਰਦਾਨਾ ਰੰਗ ਕਰਤਾਰ ਦੇ ਆਪੇ ਮਰ ਜਾਂਦੇ ਜਿਹੜੇ ਦੂਜੇ ਬੰਦੇ ਨੂੰ ਮਾਰਦੇ ਯਾਨੀ ਕੰਗਣਾ ਰਣੌਤ ਆ ਜਿਹੜੀ 70 ਸਾਲ ਦੀ ਮਾਤਾ ਯਾਨੀ ਮਹਿੰਦਰ ਕੌਰ ਨੇ ਪਸਾਕੇ ਧਰ ਦਿੱਤੀ ਹੈ ਪਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਦਾਵਾ ਕਰਿਆ ਕਿ ਭਾਈ ਜੇਕਰ ਤੁਸੀਂ ਕਰਦੇ ਹੋ ਤਾ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿਓ ਜੇਕਰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਰਹਿੰਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਜਿਵੇਂ ਕਿ ਅੱਜ ਵੀ ਹੋ ਰਿਹਾ ਕਿਵੇਂ ਹੋ ਰਿਹਾ ਕਿਉਂਕਿ ਉਹਨਾਂ ਦੇ ਵਕੀਲ ਜਾਂਦੇ ਨੇ ਉਹਨਾਂ ਦੇ ਘਰ ਵਾਲੇ ਵੀ ਜਾਂਦੇ ਨੇ ਬਹੁਤ ਸਾਰੇ ਉਹਨਾਂ ਦੇ ਲੀਡਰ ਵੀ ਜਾਂਦੇ ਨੇ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਆਪ ਦੇ ਨਾਨਕੇ ਗਿਆ ਹੋਵੇ ਉਹਨੂੰ ਹਰ ਰੋਜ਼ ਮਿਲਣ ਦੀ ਮੰਗ ਧਰ ਦਿੰਦੇ ਨੇ ਕਹਿੰਦੇ ਜੀ ਸੰਤਾ ਮਿਲਣ ਨਹੀਂ ਦਿੱਤਾ ਜਾ ਰਿਹਾ ਜਾਣ ਬੁੱਝ ਕੇ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਅਦਾਲਤਾਂ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਟਾਰਗੇਟ ਤੇ ਲੈ ਰਹੇ ਨੇ ਔਰ ਦੂਜੇ ਪਾਸੇ ਇਹਨਾਂ ਦੇ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਮਜੀਠੀਆ ਸਾਹਿਬ ਦਾ ਜੀਜਾ ਉਹ ਭਾਈ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਦਿੰਦਾ ਸਿੱਧੇ ਤੌਰ ਤੇ ਪੂਰੇ ਪ੍ਰਸ਼ਾਸਨ ਨੂੰ ਤੇ ਜਿਹੜਾ ਸਾਬਕਾ ਡੀਜੀਪੀ ਸੀ ਉਹਨੂੰ ਵੀ ਸੁਖਵੀਰ ਬਾਦਲ ਤੇ ਉਹਨਾਂ ਦੀ ਘਰ ਵਾਲੀ ਦੀ ਧਮਕੀ ਜਾਂਦੀ ਹੈ ਐਸ ਕਰਕੇ ਪੰਜਾਬ ਦੀ ਸਰਕਾਰ ਨੇ ਵਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲਿਜਾਣ ਦਾ ਇੱਕ ਬਹੁਤ ਵੱਡਾ ਮਨ ਬਣਾਇਆ ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਅਕਸਰ ਖਬਰਾਂ ਦੇਖਦੇ ਹੋ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਆ ਰਹੀਆਂ ਕਿ ਭਾਈ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਸਕਦੀ ਹੈ ਕਿਉਂਕਿ ਪਹਿਲਾਂ ਵੀ ਪੰਜਾਬ ਦੇ ਲੋਕਾਂ ਨੇ ਕਿਹਾ ਕਹਿੰਦੇ ਜੀ ਤੁਸੀਂ ਵੱਡੇ ਮਗਰਮੱਛ ਨਹੀਂ ਫੜਦੇ ਤਾਂ ਪੰਜਾਬ ਦੇ ਲੋਕਾਂ ਤੇ ਕਹਿਣ ਤੇ ਜਦੋਂ ਸਰਕਾਰ ਚੱਲਦੀ ਹੈ ਤਾਂ ਫਿਰ ਜਿਹੜੇ ਵਿਰੋਧੀ ਧਿਰਾਂ ਦੇ ਨੇਤਾ ਨੇ ਜਿਵੇਂ ਕਿ ਚੰਨੀ ਹੋ ਗਿਆ ਬਾਜਬਾ ਹੋ ਗਿਆ ਖੈਰਾ ਹੋ ਗਿਆ ਇਹ ਬਹੁਤ ਸਾਰੀਆਂ ਟਿੱਪਣੀਆਂ ਕਰ ਜਾਂਦੇ ਨੇ ਪਰ ਇਹਨਾਂ ਨੂੰ ਵੀ ਪੁੱਛਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਲੋਕਾਂ ਤੋਂ ਕਿ ਤੁਸੀਂ ਚੋਣੇ ਕਿਉਂ ਜਦੋਂ ਤਾਂ ਦੇਖੋ ਉਹਨਾਂ ਨੂੰ ਨਹੀਂ ਫੜਿਆ ਸੀ ਉਦੋਂ ਤਾਂ ਬਹੁਤ ਸਾਰੇ ਪੰਜਾਬ ਦੇ ਲੋਕ ਵੀ ਟਿੱਪਣੀਆਂ ਕਰ ਰਹੇ ਸੀ ਕਿ ਪੰਜਾਬ ਦੀ ਸਰਕਾਰ ਗਰੀਬਾਂ ਦੇ ਘਰ ਟ ਆ ਰਹੀ ਹੈ ਛੋਟੇ ਮੋਟੇ ਦਸਕਰਾਂ ਦੇ ਘਰ ਟ ਆ ਰਹੀ ਹੈ ਫੜਦੇ ਕਿਉਂ ਨਹੀਂ ਵੱਡੇ ਮਗਰਮੱਛਾਂ ਨੂੰ ਜਦੋਂ ਬਾਦਲ ਪਰਿਵਾਰ ਦਾ ਸਭ ਤੋਂ ਵੱਡਾ ਮਗਰਮੱਛ ਮਜੀਠੀਆ ਚੱਕ ਲਿਆ ਤਾਂ ਫੇਰ ਭਾਈ ਉਹਨੇ ਬਾਦਲਾਂ ਨੂੰ ਵੀ ਅੱਗ ਲੱਗ ਜਾਂਦੀ ਹੈ ਤੇ ਵਿਰੋਧੀ ਧਿਰਾਂ ਦਾ ਜਿਹੜਾ ਇਹਨਾਂ ਦਾ ਕਾਲਾ ਚਿਹਰਾ ਸਾਹਮਣੇ ਆਇਆ ਪੂਰਾ ਸੱਚ 도ਗਲੀ ਨੀਤੀ ਇਹਨਾਂ ਦੀ ਉਹ ਤੁਹਾਡੇ ਸਾਹਮਣੇ ਆ ਤਾਂ ਹੁਣ ਪੰਜਾਬ ਦੇ ਅੰਦਰ ਇੱਕ ਵੱਡੀ ਚਰਚਾ ਚੱਲ ਰਹੀ ਹੈ ਕਹਿੰਦੇ ਸੁਖਵੀਰ ਸਿੰਘ ਬਾਦਲ ਤੇ ਵੀ ਪੰਜਾ ਪੈ ਸਕਦਾ ਪੰਜਾਬ ਦੇ ਮੁੱਖ ਮੰਤਰੀ ਦਾ ਕਿਉਂਕਿ 95000 ਕਰੋੜ ਰੁਪਏ ਦੀ ਪ੍ਰਾਪਰਟੀ ਸੁਖਵੀਰ ਸਿੰਘ ਬਾਦਲ ਕੋਲੇ ਵੀ ਹੈ ਥਿਥੋਰੀ ਇਹ ਵੀ ਆਈ ਹੈ ਕਹਿੰਦੇ ਦੋ ਮਨ ਸੌਨਾਂ ਵੀ ਹੈਗਾ ਇਹਨਾਂ ਕੋਲ ਤਾਂ ਇਹ ਅਕਸਰ ਤੁਸੀਂ ਪਹਿਲਾਂ ਖਬਰਾਂ ਦੇ ਵਿੱਚ ਸੁਣ ਚੁੱਕੇ ਹੋ ਪਾ ਜੇਕਰ ਪੰਜਾਬ ਦਾ ਮੁੱਖ ਮੰਤਰੀ ਬਾਦਲਾ ਨੂੰ ਚਾਗਦਾ ਤਾਂ ਪੰਜਾਬ ਦੇ ਅੰਦਰ 100% ਲੋਕਾਂ ਦਾ ਮੰਨਣਾ ਕਿ ਭਾਈ ਪੰਜਾਬ ਦੀ ਸਰਕਾਰ ਫੇਰ ਤੋਂ ਕੈਮ ਭਗੰਤ ਮਾਨ ਸਾਹਿਬ ਪੰਜਾਬ ਦੇ ਅੰਦਰ ਕਰ ਸਕਦੇ ਨੇ ਚਾਹੀਦਾ ਕੀ ਹੈ ਪੰਜਾਬ ਦੇ ਮੁੱਦੇ ਬੰਦੇ ਦੀ ਨਹੀਂ ਸਾਨੂੰ ਕੋਈ ਫਿਕਰ ਜੋ ਮਰਜੀ ਮੁੱਖ ਮੰਤਰੀ ਹੋਵੇ ਪਰ ਪੰਜਾਬ ਦੇ ਜਿਹੜੇ ਮੁੱਦੇ ਨੇ ਚਾਹੇ ਪਾਣੀਆਂ ਦਾ ਚਾਹੇ ਪ੍ਰਵਾਸ ਦਾ ਚਾਹੇ ਕੋਈ ਹੁਣ ਲੈਂਡ ਪੂਲਿੰਗ ਦਾ ਇਹਨਾਂ ਦੇ ਪਿੱਛੇ हट ਕੇ ਜੇਕਰ ਸਰਕਾਰ ਕੰਮ ਕਰਦੀ ਹੈ ਤਾਂ ਭਾਈ ਸਮਰਥਨ ਦੇ ਵਿੱਚ ਪੂਰਾ ਪੰਜਾਬ ਖੜਾ ਉਹਨਾਂ ਦੇ ਵਿੱਚ ਕਿਸਾਨ ਵੀ ਆ ਜਾਂਦੇ ਆ ਗਰੀਬ ਦਲਿਤ ਸਾਰੇ ਆ ਜਾਂਦੇ ਨੇ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ 6599 ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਪੰਜਾਬ ਦੇ ਉੱਤੇ ਟਿੱਪਣੀ ਕਰਨਾ ਕੰਗਣਾ ਰਣਾਵਤ ਨੂੰ ਮਹਿੰਗਾ ਪਿਆ ਗਿਆ ਵੀਰੋ ਤੁਸੀਂ ਸਾਰੇ ਜਾਣਦੇ ਹੋ ਜਦੋਂ ਕਿਸਾਨ ਅੰਦੋਲਨ ਸ਼ੁਰੂ ਸੀਗਾ ਜਿਹੜਾ ਕਿਸਾਨਾਂ ਦੇ ਹੱਕ ਵਾਸਤੇ ਲੋਕ ਜਿਹੜੇ ਆ ਉਹ ਸੜਕਾਂ ਤੇ ਆਏ ਸੀਗੇ ਤੇ ਉਦੋਂ ਕੰਗਣਾ ਰਣਾਵਤ ਨੇ 17 ਸਾਲਾਂ ਖਾਤੂਨ ਦੇ ਉੱਤੇ ਟਿੱਪਣੀ ਕੀਤੀ ਸੀ ਕਿ ਉਹ ਲੋਕ ਜੜੇਗਾ ਉਹ ਔਰਤਾਂ ਜਿਹੜੀਆਂ 100 ਸੌ ਰੁਪਇਆ ਲੈ ਕੇ ਇਹਦੇ ਵਿੱਚ ਸ਼ਾਮਲ ਹੋਈਆਂ ਜਿਸ ਤੋਂ ਬਾਅਦ ਕੰਗਣਾ ਦੇ ਉੱਤੇ ਹਾਈ ਕੋਰਟ ਤੇ ਜਾ ਕੇ ਜੜਾ ਉਹ ਪਟੀਸ਼ਨ ਦਾਇਰ ਕੀਤੀ ਜਾਂਦੀ ਹੈਗੀ ਹੈ ਔਰ ਹੁਣ ਉਹਦਾ ਫੈਸਲਾ ਆ ਗਿਆ ਹੈਗਾ ਵੈ ਕੰਗਣਾ ਰਣਾਵਤ ਨੇ ਉਸ ਪਟੀਸ਼ਨ ਨੂੰ ਰੱਦ ਕਰਨੇ ਦਾ ਉਸ ਨੂੰ ਖਤਮ ਕਰਨੇ ਦੀ ਜਿਹੜੀ ਦਰਖਾਸਤ ਦਿੱਤੀ ਸੀਗੀ ਹਾਈ ਕੋਰਟ ਨੇ ਉਸ ਨੂੰ ਰੱਦ ਕਰ ਦਿੱਤਾ ਹੈਗਾ ਵੈ ਕਿ ਇਹ ਜਿਹੜੀ ਤੇਰੇ ਖਿਲਾਫ ਪਟੀਸ਼ਨ ਦਾਇਰ ਹੋਈ ਹੈ ਇਹਨੂੰ ਰੱਦ ਨਹੀਂ ਕੀਤਾ ਜਾ ਸਕਦਾ ਹੈਗਾ ਬਲਕਿ ਇਹਦਾ ਜਿਹੜਾ ਵੈ ਉਹ ਫੈਸਲਾ ਹੋਏਗਾ ਔਰ ਕੰਗਣਾ ਰਣਾਵਤ ਨੂੰ ਮੂੰਹ ਦਿਖਾਣੀ ਪਈ ਕਿਉਂਕਿ ਉਹ ਉਹਨੂੰ ਇਹ ਲੱਗਦਾ ਸੀਗਾ ਕਿ ਉਹ ਹਾਈ ਕੋਰਟ ਦੇ ਵਿੱਚ ਜਾ ਕੇ ਆਪਣਾ ਅਸਰ ਰਸੂਖ ਜਾਂ ਆਪਣੀ ਪਾਰਟੀ ਦਾ ਨਾਮ ਇਸਤੇਮਾਲ ਕਰਕੇ ਇਸ ਕੇਸ ਤੋਂ ਬਚ ਜਾਏਗੀ ਪਰ ਉਹਦਾ ਬਚ ਕੇ ਨਿਕਲਣਾ ਮੁਸ਼ਕਲ ਹੈਗਾ ਵੈ ਦੂਸਰੇ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਨਿਜੀ ਟੀਵੀ ਨੇ ਸਰਵੇ ਕੀਤਾ ਲੋਕਾਂ ਦੀ رائے ਜਾਣੀ ਕਿ ਲੋਕ ਕੀ رائے ਰੱਖਦੇ ਆ ਵਿਕਰਮ ਸਿੰਘ ਮਜੀਠੀਆ ਦੇ ਬਾਰੇ ਔਰ 90% ਲੋਕਾਂ ਦੀ ਇਹ رائے ਸੀਗੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਡਿਬੂਗੜ ਦੀ ਜੇਲ੍ਹ ਵਿੱਚ ਭੇਜਿਆ ਜਾਵੇ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿਉਂਕਿ ਲੋਗਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾਂਦਾ ਹੈਗਾ ਵਾ ਔਰ ਲੋਕ ਜਿਹੜੇ ਆ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਤੋਂ ਬਹੁਤ ਜ਼ਿਆਦਾ ਖੁਸ਼ ਹੈਗੇ ਆ ਪਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਜਿਹੜੇ ਉਹਨਾਂ ਦੇ ਅਕਾਲੀ ਦਲ ਲੀਡਰ ਹੈਗੇ ਆ ਉਹਨਾਂ ਨੇ ਆ ਸੀਐਮ ਭਗਵੰਤ ਮਾਨ ਪ੍ਰਸ਼ਾਸਨ ਤੇ ਅਦਾਲਤ ਦੇ ਖਿਲਾਫ ਜਿਹੜਾ ਵਾ ਬਹੁਤ ਜਿਹੜੀ ਵਿਰੋਧ ਕੀਤਾ ਔਰ ਇਹਨਾਂ ਨੂੰ ਜਿਹੜਾ ਵਾ ਅ ਇਹਨਾਂ ਦਾ ਜਿਹੜਾ ਇਮੇਜ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ مختلف تاਸਰ ਦੇ ਕੇ ਕਿ ਜੇਲ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਹੈਗਾ ਜਿਹੜਾ ਬਾਕੀ ਕੈਦੀਆਂ ਨਾਲ ਸਲੂਕ ਕੀਤਾ ਜਾਂਦਾ ਹੈਗਾ ਵਾ ਉਹ ਹੀ ਵਿਕਰਮ ਸਿੰਘ ਮਜੀਠੀਆ ਨਾਲ ਕੀਤਾ ਜਾਂਦਾ ਹੈਗਾ ਵਾ ਬਲਕਿ ਜਿਹੜੇ ਜੇਲ੍ਹ ਦੇ ਕਾਨੂੰਨ ਹੈ ਉਹ ਜੇਲ੍ਹ ਦੇ ਕਾਨੂੰਨ ਨਹੀਂ ਲੱਗਦੇ ਬਲਕਿ ਵਿਕਰਮ ਸਿੰਘ ਮਜੀਠੀਆ ਵਾਸਤੇ ਤੇ ਉਹ ਸੀਐਮ ਭਗਵੰਤ ਮਾਨ ਦੇ ਬਣਾਏ ਕਾਨੂੰਨ ਲੱਗਦੇ ਹੈਗੇ ਆ ਹੋਰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆ ਕਿ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਸ਼ਬੀ खराब की थी जाए लेकिन सच जड़ा हूं सबद सामने आ गया है इसलिए लोग चीजों नहीं मानते हैं बाकी फिर ता कहना वीडियो बारे कमेंट्स करके लाजमी दस कि अपना ढेर सारा ख्याल मिलेंगे अगली वीडियो के अल्लाह हाफिज